ਬਹੁਤ ਹੀ ਵਧੀਆ ਸਵੇਰ ਹੋਈ ਹੈ ਜੀ ਤੇ ਤੜਕੇ ਸਾਢੇ ਤਿੰਨ ਵਜੇ ਵਾਲੀ। ਜਿਹੜੇ ਸਾਢੇ ਤਿੰਨ ਵਜੇ ਨੇ ਜੀ, ਇਹ ਇੰਨਾ ਸੋਹਣਾ ਵਿਊ ਦਿਖਾਉਂਦੇ ਨੇ, ਇੰਨੀ ਵਧੀਆ ਜੰਨਤ ਦੇ ਨਜ਼ਾਰੇ ਦਿਖਾਉਂਦੇ ਨੇ, ਕੀ ਦੱਸੀਏ, ਸਿਰਫ ਦਿਖਾ ਸਕਦੇ ਹਾਂ, ਦੱਸ ਨਹੀਂ ਸਕਦੇ। ਸਕਰੀਨ ਦੇ ਉੱਤੇ ਤੁਹਾਡੇ ਹੁਣੇ ਦੋ ਚਾਰ ਮਿੰਟ ਦੇ ਵਿੱਚ ਵਿੱਚ ਤੁਹਾਨੂੰ ਮੈਂ ਦਿਖਾ ਦਾਂਗਾ। ਇਸ ਟਾਈਮ ਮੈਂ ਖੜਾ ਹਾਂ ਜੀ ਬੇਦਨਾਗੰਜ ਦੇ ਵਿੱਚ। ਬੇਦਨਾਗੰਜ ਜਿਹੜਾ ਕਿ ਇਹ ਏਰੀਆ ਪੈ ਜਾਂਦਾ ਜੀ ਆਪਣਾ ਪੋਰਟ ਬਲੇਅਰ ਤੋਂ ਥੋੜ੍ਹਾ ਜਿਹਾ ਬਾਹਰ ਹੋ ਕੇ, ਬਾਹਰ ਹਟ ਕੇ, ਤਕਰੀਬਨ ਤੁਸੀਂ ਸੱਤ ਅੱਠ ਕਿਲੋਮੀਟਰ ਬਾਹਰ ਹਟ ਕੇ ਬਿਲਕੁਲ ਨੇਚਰ ਦੇ ਵਿੱਚ। ਤੁਸੀਂ ਮੇਰੇ ਆਲੇ ਦੁਆਲੇ ਦੇਖ ਸਕਦੇ ਹੋ ਜੀ, ਸਾਰਾ ਦਾ ਸਾਰਾ ਨੇਚਰ ਹੈ। ਜਿਵੇਂ ਫਰੇਮ ਤੋਂ ਬਾਹਰ ਹਟਾਂ ਤੁਹਾਨੂੰ ਸਾਰਾ ਦਾ ਸਾਰਾ ਨੇਚਰ ਨਜ਼ਰ ਆਊਗਾ, ਕਿਉਂਕਿ ਸਿਨੇਮੈਟਿਕ ਮੋਡ ਤੇ ਮੈਂ ਲਾਇਆ ਹੋਇਆ ਵਾ। ਇਹ ਸਾਰਾ ਦਾ ਸਾਰਾ ਜਿਹੜਾ ਨੇਚਰ ਹੈਗਾ ਜੀ, ਇਹ ਪੋਰਟ ਬਲੇਅਰ ਤੋਂ ਬਾਹਰ ਥੋੜ੍ਹਾ ਜਿਹਾ। ਪਿਛਲੇ ਫਰੇਮ ਦੇ ਵਿੱਚ ਤੁਸੀਂ ਸੜਕ ਦੇਖ ਰਹੇ ਸੀਗੇ, ਇੱਧਰਲੇ ਫਰੇਮ ਦੇ ਵਿੱਚ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜੀ, ਸੱਜੇ ਹੱਥ ਜਿਹੜੇ ਹੈਗੇ ਆ ਨਾਰੀਅਲ ਦੇ ਬਹੁਤ ਸਾਰੇ ਪੇੜ ਨੇ, ਖੱਬੇ ਹੱਥ ਬਹੁਤ ਹੀ ਵਧੀਆ ਸਮੁੰਦਰ ਹੈ ਤੇ ਸਨਰਾਈਜ਼ ਹੋਣ ਵਾਲਾ ਹੈ। ਸਨਰਾਈਜ਼ ਦਾ ਬੜਾ ਵਧੀਆ ਟਾਈਮ ਲੈਪਸ ਲੈਂਦੇ ਆ ਤੇ ਵੀਡੀਓ ਦੀ ਵੀ ਸ਼ੁਰੂਆਤ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ। ਅਨਸੀਨ ਅੰਡਮਾਨ ਦਾ ਇਹ ਛੇਵਾਂ ਪਾਰਟ ਹੈ ਜੀ। ਹੋਪ ਕਰਦਾ ਅਨਸੀਨ ਅੰਡਮਾਨ ਸੀਰੀਜ਼ ਜਿਹੜੀ ਹੈ ਤੁਹਾਨੂੰ ਬਹੁਤ ਪਸੰਦ ਆ ਰਹੀ ਹੋਏਗੀ। ਅਗਰ ਪਸੰਦ ਆ ਰਹੀ ਹੈ ਤਾਂ ਪਲੀਜ਼ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਾ ਆਪਣੇ ਆਂਢ ਗੁਆਂਢ, ਸਾਂਝ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ। ਇੱਕ ਛੋਟੀ ਜਿਹੀ ਬੇਨਤੀ ਕਰਦਾ, ਇਸ ਵੀਡੀਓ ਨੂੰ ਪਲੀਜ਼ ਲਾਈਕ ਕਰ ਦੇਣਾ ਜੀ। ਸਾਡੀ ਮਿਹਨਤ ਨੂੰ ਮੁੱਲ ਪਾਣਾ ਇੱਕ ਲਾਈਕ ਦੇ ਰਾਹੀਂ ਹੋ ਜਾਂਦਾ ਜੀ ਤੇ ਬੜਾ ਵਧੀਆ ਲੱਗਦਾ ਜੀ। ਅਗਰ ਸਬਸਕ੍ਰਾਈਬ ਵੀ ਕਰਵਾ ਸਕਦੇ ਹੋ ਤਾਂ ਜ਼ਰੂਰ ਕਰਵਾਇਓ। ਮਹੀਨਾ ਹਲੇ ਅਸੀਂ ਅੰਡਮਾਨ ਦੇ ਵਿੱਚ ਹੈਗੇ ਆ, ਦਸ ਹਜ਼ਾਰ ਤੱਕ ਕਰਵਾ ਦਿਓ ਜੀ ਸਬਸਕ੍ਰਾਈਬਰ, ਇੱਕ ਰਿਕੁਐਸਟ ਹੈ ਜੀ ਬਹੁਤ ਬਹੁਤ ਜ਼ਿਆਦਾ। ਇੰਜੋਏ ਕਰੋ ਜੀ ਤੁਸੀਂ ਸਨਰਾਈਜ਼ ਦੇ ਨਜ਼ਾਰੇ। ਉਹ ਹੋ ਰਿਹਾ ਜੀ ਆਪਣਾ ਸਨਰਾਈਜ਼ ਤੇ ਸਮੁੰਦਰ ਦੇ ਕੰਢੇ ਪਹਿਲੀ ਵਾਰੀ ਅਸੀਂ ਵੀ ਨਜ਼ਾਰਾ ਲੈ ਰਹੇ ਹਾਂ ਸਨਰਾਈਜ਼ ਦਾ। ਤੁਸੀਂ ਵੀ ਲਓ ਜੀ ਟਾਈਮ ਲੈਪਸ ਦੇ ਰਾਹੀਂ। ਤਿੰਨ ਦੋ ਇੱਕ। ਸੂਰਜ ਨੇ ਤਾਂ ਆਪਣਾ ਰੂਪ ਦਿਖਾ ਦਿੱਤਾ ਜੀ, ਹੁਣ ਥੋੜ੍ਹਾ ਜਿਹਾ ਆਪਾਂ ਆਪਣਾ ਚਿਹਰਾ ਦਿਖਾ ਦਈਏ ਇੱਧਰਲੇ ਪਾਸੇ। ਤੇ ਹੁਣ ਅਸੀਂ ਇਸ ਟਾਈਮ ਇਹ ਬੇੜਨਾਗੰਜ ਹੈ ਜੀ, ਇੱਧਰ ਖੜੇ ਹੋਏ ਆ। ਥੋੜ੍ਹਾ ਅੱਗੇ ਜਾਵਾਂਗੇ ਤਾਂ ਆ ਜਾਊਗਾ ਜੀ ਚਿੜੀਆ ਟਾਪੂ। ਚਿੜੀਆ ਟਾਪੂ ਅੱਜ ਤੁਹਾਨੂੰ ਦਿਖਾਣਾ ਹੈ ਤੇ ਨਾਲ ਹੀ ਅੱਜ ਆਪਾਂ ਟਰੈਕ ਕਰਾਂਗੇ ਜੀ ਆਪਣਾ ਮੁੰਡਾ ਟਰੈਕ, ਜਿਹੜਾ ਕਿ ਤਕਰੀਬਨ ਇੱਕ ਡੇਢ ਕਿਲੋਮੀਟਰ ਦਾ ਹੈਗਾ ਵਾ। ਉਹ ਟਰੈਕ ਕਰਾਂਗੇ ਤੇ ਤੁਹਾਨੂੰ ਜਿਹੜਾ ਹੈਗਾ ਸਾਰਾ ਦਾ ਸਾਰਾ ਉਹ ਟਰੈਕ ਦੇ ਵਿੱਚ ਕੀ ਦਿਖਦਾ, ਕਿਹੜੇ ਨਜ਼ਾਰੇ ਆਉਂਦੇ ਨੇ ਤੇ ਕਿੱਦਾਂ ਰਹਿੰਦਾ ਜੀ ਸਾਰਾ ਦਾ ਸਾਰਾ ਸਫ਼ਰ, ਉਹ ਦਿਖਾਉਂਦੇ ਆ ਜੀ। ਬਣੇ ਰਹੋ ਵਲੋਗ ਦੇ ਨਾਲ ਤੇ ਬਹੁਤ ਹੀ ਸੋਹਣੇ ਸਮੁੰਦਰ ਦੇ ਨਜ਼ਾਰਿਆਂ ਦੇ ਨਾਲ। ਮੈਂ ਆਹ ਦੇਖੋ ਜੀ, ਉਹ ਕੇਕੜੇ ਬਹੁਤ ਨੇ ਜੀ ਇੱਥੇ, ਬਹੁਤ ਤਾਦਾਦ ਦੇ ਵਿੱਚ ਹੈ ਨਜ਼ਾਰੇ ਤਾਂ ਪੂਰੇ ਗੱਲਬਾਤ ਵਾਲੇ ਨੇ। ਤੇ ਮੈਂ ਕਿਹਾ ਥੋੜਾ ਜਿਹਾ ਫੇਕ ਡਰੋਨ ਸ਼ੋਟ ਤੁਹਾਨੂੰ ਦਿਖਾਈਏ। ਆਹ ਲਓ ਜੀ, ਬਸ ਇਹੀ ਹੈ ਜੀ ਖੁੱਲ ਕੇ ਜੀਣਾ ਤੇ ਇੰਜੋਏ ਕਰਨਾ। ਤੁਰਦੇ ਤੁਰਦੇ ਇੱਕ ਚੀਜ਼ ਕਰੈਕਟ ਕਰਦਾ ਜੀ, ਇੰਨੀ ਦੇਰ ਤੋਂ ਮੈਂ ਬੇੜਨਾ ਗੰਜ ਬੇੜਨਾ ਗੰਜ ਕਹੀ ਜਾਂਦਾ ਸੀਗਾ, ਬੇੜਨਾ ਗੰਜ ਨਹੀਂ ਹੈ, ਬੇੜਨਾ ਬਾਦ ਹੈ ਜੀ। ਜਿਸ ਹਿਸਾਬ ਨਾਲ ਤੁਸੀਂ ਮੇਰੇ ਪਿੱਛੇ ਵਿਊ ਦੇਖ ਸਕਦੇ ਹੋ ਜੀ, ਇਹ ਵਿਊ ਜੰਨਤ ਤੋਂ ਇਲਾਵਾ ਕਿਤੇ ਮਿਲ ਹੀ ਨਹੀਂ ਸਕਦਾ। ਇੰਨਾ ਸੋਹਣਾ ਵਿਊ ਹੈ, ਇੰਨੀ ਸੋਹਣੀ ਜਿਹੜੀ ਹੈਗੀ ਆ ਕੁਦਰਤ ਹੈ। ਮੈਂ ਕਹਿੰਦਾ ਇਹ ਬਖਾਨ ਕਰਨਾ ਸਕਰੀਨ ਦੇ ਉੱਤੇ ਤਾਂ ਔਖਾ ਵਾ, ਪਰ ਅੱਖਾਂ ਦੇ ਨਾਲ ਦੇਖਣਾ ਤੇ ਫੀਲ ਕਰਨਾ ਬਹੁਤ ਵਧੀਆ ਲੱਗਦਾ ਜੀ।
ਇਹ ਵੀ ਇੱਕ ਐਂਗਲ ਹੁੰਦਾ ਜੀ ਜਿਹੜਾ ਅਸੀਂ ਕੈਮਰਾ ਥੋੜਾ ਪਿੱਛੇ ਜਿਹਾ ਕਰ ਦਿੰਨੇ ਆ ਉਹੀ ਡਿਜੀਟੈਕ ਵਾਲੇ ਡੰਡੇ ਦੇ ਨਾਲ, ਤੇ ਬੜਾ ਵਧੀਆ ਲੱਗਦਾ ਜੀ ਦੂਰੋਂ ਥੋੜਾ ਜਿਹਾ ਦਿਖਾਣਾ, ਦੂਰੋਂ ਹੀ ਥੋੜਾ ਜਿਹਾ ਪਿੱਛੇ ਦਾ ਵੀ ਵਿਊ ਆ ਜਾਂਦਾ। ਅਸੀਂ ਵੀ ਆਏ ਜਾਂਦੇ ਆ, ਚੱਲੀ ਜਾਂਦੇ ਆ। ਚਿੜੀਆ ਟਾਪੂ ਥੋੜਾ ਜਿਹਾ ਕਿੰਨਾ ਕੁ ਰਹਿ ਗਿਆ ਹੁਣ ਇੰਦਰਜੀਤ ਭਾਜੀ? ਦਸ ਕਿਲੋਮੀਟਰ ਰਹਿ ਗਿਆ, ਅੱਠ ਦਸ ਕਿਲੋਮੀਟਰ, ਅੱਠ ਦਸ ਕਿਲੋਮੀਟਰ ਰਹਿ ਗਿਆ, ਤੇ ਹੋਰ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਪਹੁੰਚ ਜਾਂਗੇ ਅਸੀਂ। ਸਨਰਾਈਜ਼ ਪਹਿਲੇ ਹੀ ਦੇਖ ਲਿਆ ਸੀ ਬੇੜਨਾ ਦਾ ਬਾਅਦ ਦੇ ਵਿੱਚ, ਤੇ ਹੁਣ ਉੱਥੇ ਜਾ ਕੇ ਵਿਊਜ਼ ਇੰਜੋਏ ਕਰਾਂਗੇ ਜੀ, ਬਹੁਤ ਹੀ ਪਿਆਰੇ ਪਿਆਰੇ ਸਮੁੰਦਰ ਦੀਆਂ ਛੱਲਾਂ। ਸਵੇਰ ਸਵੇਰ ਦਾ ਟਾਈਮ ਇੱਕ ਅਲੱਗ ਹੀ ਪੋਜ਼ਿਟਿਵਿਟੀ ਦਿੰਦਾ ਲਾਈਫ ਦੇ ਵਿੱਚ ਤੇ ਬੜਾ ਵਧੀਆ ਲੱਗਦਾ ਹੈ। ਚਿੜੀਆ ਟਾਪੂ ਦਾ ਪੰਜ ਕਿਲੋਮੀਟਰ ਰਹਿ ਗਿਆ ਤੇ ਆਪਾਂ ਅੱਜ ਮੁੰਡਾ ਟਰੈਕ ਵੀ ਕਰਨਾ ਹੈ। ਆ ਕੇ ਬੈਠੇ ਆ ਜੀ ਇੱਕ ਜਗ੍ਹਾ ਤੇ, ਇੱਥੇ ਥੋੜਾ ਬੀਚ ਜਿਹੜਾ ਹੈਗਾ ਮਿੱਟੀ ਵਾਲੇ ਪਾਣੀ ਵਾਲਾ, ਥੋੜਾ ਪਾਣੀ ਮਟੀਲਾ ਵਾ ਪਰ ਠੀਕ ਹੈ ਜੀ। ਅੱਜ ਆਏ ਹੋਏ ਆ ਜੀ ਆਪਾਂ ਇਸ ਰੂਟ ਦੇ ਉੱਤੇ ਆਪਣੇ ਪੰਜਾਬੀ ਭਰਾਵਾਂ ਦੇ ਨਾਲ, ਤੇ ਇਹ ਪੰਜਾਬੀ ਭਰਾ ਜਿਹੜੇ ਆਪਾਂ ਨੂੰ ਬਹੁਤ ਟਾਈਮ ਪਹਿਲੇ ਮਿਲੇ ਸੀ, ਇਹ ਥੋੜੀ ਜਿਹੀ ਗੱਲਬਾਤ ਕਰੀਏ ਇਹਨਾਂ ਬਾਰੇ ਤਾਂ ਇੰਦਰਜੀਤ ਭਾਜੀ ਸੀਗੇ, ਇਹਨਾਂ ਦਾ ਆਪਣਾ ਕੰਮ ਹੈ ਜੀ, ਕਿਸੇ ਮਿਨਿਸਟਰੀ ਦੇ ਵਿੱਚ ਜਾਂ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ ਇਹ। ਤੇ ਬਾਕੀ ਇਹ ਦੋ ਭਰਾ ਹੋਰ ਨੇ ਜਿਨ੍ਹਾਂ ਦਾ ਆਪਣਾ ਮੋਬਾਈਲਾਂ ਦਾ ਕੰਮ ਹੈ ਜੀ, ਜਿਨ੍ਹਾਂ ਦੀ ਇੱਥੇ ਦੁਕਾਨ ਹੈ ਅੰਡਮਾਨ ਦੇ ਵਿੱਚ, ਜਿਹੜਾ ਮੇਨ ਗਾਂਧੀ ਪੁਆਇੰਟ ਹੈ ਨਾ, ਉੱਥੇ ਇਹਨਾਂ ਦੀ ਦੁਕਾਨ ਹੈਗੀ ਹੈ। ਬਾਕੀ ਆਪਾਂ ਇਹਨਾਂ ਨਾਲ ਹੀ ਆਏ ਹਾਂ ਅੱਜ ਸਵੇਰੇ, ਇਹਨਾਂ ਨਾਲ ਹੀ ਘੁੰਮ ਰਹੇ। ਇਹਨਾਂ ਨੇ ਪਿਛਲੇ ਹਫਤੇ ਤੋਂ ਕਹਿ ਦਿੱਤਾ ਸੀਗਾ ਕਿ ਆਪਾਂ ਤੁਹਾਡੇ ਨਾਲ ਜਿਹੜਾ ਹੈਗਾ ਸੰਡੇ ਨੂੰ ਘੁੰਮਾਂਗੇ ਤੇ ਆਪਾਂ ਜਿਹੜਾ ਹੈਗਾ ਤੁਹਾਡੇ ਨਾਲ ਸਾਰਾ ਇੰਜੋਏ ਕਰਾਵਾਂਗੇ, ਤੁਹਾਨੂੰ ਸਾਰੀਆਂ ਜਗ੍ਹਾਵਾਂ ਦਿਖਾਵਾਂਗੇ, ਚਿੜੀਆ ਟਾਪੂ, ਮੁੰਡਾ ਟਰੈਕ, ਇਹ ਉਹ ਜਿੰਨੀਆਂ ਵੀ ਜਗ੍ਹਾਵਾਂ ਹੈਗੀਆਂ ਦੇਖਣ ਵਾਲੀਆਂ ਸਾਰੀਆਂ ਦਿਖਾਵਾਂਗੇ। ਇੰਨੀ ਸੋਹਣੀ ਜਗ੍ਹਾ ਤਾਂ ਦਿਖਾਈ ਜਾਂਦੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਬਾਕੀ ਬਹੁਤ ਨਜ਼ਾਰੇ ਵਾਲੀਆਂ ਜਗ੍ਹਾਵਾਂ ਦੇਖ ਰਹੇ ਆ। ਮੇਰਾ ਤਾਂ ਸੱਚੀ ਗੱਲ ਕਰ ਰਿਹਾ ਕਿ ਉੱਥੇ ਜਾਣ ਦਾ ਮਨ ਹੀ ਨਹੀਂ ਕਰ ਰਿਹਾ। ਚਿੜੀਆ ਟਾਪੂ ਜਾਣਾ ਤਾਂ ਹੈਗਾ ਹੀ ਆ, ਪਰ ਜਾਣ ਦਾ ਜੀ ਕਿਉਂ ਨਹੀਂ ਕਰ ਰਿਹਾ? ਰਾਹ ਇੰਨਾ ਜ਼ਿਆਦਾ ਸੋਹਣਾ ਹੈ, ਇੰਨੇ ਜ਼ਿਆਦਾ ਪਿਆਰੇ ਪਿਆਰੇ ਰਾਹ ਹੈਗੇ ਆ ਤੇ ਮਨ ਕਰ ਰਿਹਾ ਬਸ ਰਾਹ ਦੇ ਵਿੱਚ ਨਜ਼ਾਰੇ ਲਈ ਜਾਈਏ ਤੇ ਇੱਦਾਂ ਹੀ ਜਿਹੜਾ ਹੈਗਾ ਸ਼ਾਮ ਹੀ ਨਾ ਹੋ ਜੇ। ਇੱਕ ਇੱਕ ਜਗ੍ਹਾ ਤੇ ਖੜ ਕੇ ਫੋਟੋ ਲੈ ਰਹੇ, ਇੱਕ ਇੱਕ ਜਗ੍ਹਾ ਤੇ ਖੜ ਕੇ ਵੀਡੀਓ ਬਣਾਈ ਜਾਂਦਾ ਵਾ। ਪੰਜਾਬੀ ਬਾਈਆਂ ਨਾਲ ਜੀ ਐਕਟਿਵਾ ਤੇ ਸੋਹਣੇ ਰਾਹ ਦੇ ਸਫ਼ਰ ਦੇ ਜਿਹੜੇ ਨਜ਼ਾਰੇ ਸੀਗੇ ਦੇਖਦੇ ਹੋਏ ਆ ਗਏ ਜੀ ਆਪਾਂ ਚਿੜੀਆ ਟਾਪੂ ਬੀਚ ਤੇ। ਪਿੱਛੇ ਆਪਣਾ ਸੀਗਾ ਚਿੜੀਆ ਟਾਪੂ ਬੀਚ, ਜਿੱਥੇ ਥੋੜਾ ਤੁਹਾਨੂੰ ਮਿੱਟੀਲਾ ਪਾਣੀ ਨਜ਼ਰ ਆ ਰਿਹਾ ਸੀਗਾ ਸਿਨੇਮੈਟਿਕ ਵਿਊ ਦੇ ਵਿੱਚ। ਤੇ ਹੁਣ ਅਸੀਂ ਸਪੈਸ਼ਲੀ ਖੜੇ ਹੋਏ ਹਾਂ ਉਸ ਜਗ੍ਹਾ ਦੇ ਉੱਤੇ ਜਿੱਥੋਂ ਦੀ ਅਸੀਂ ਜਾਣਾ ਹੈ ਮੁੰਡਾ ਟਰੈਕ ਕਰਨ। ਅੱਜ ਮੁੰਡਾ ਟਰੈਕ ਕਰਾਂਗੇ, ਤਕਰੀਬਨ ਡੇਢ ਕਿਲੋਮੀਟਰ ਦਾ ਉਹ ਟਰੈਕ ਹੈ। ਜਿਹੜਾ ਪਿੱਛੇ ਸੀਗਾ ਆਪਣਾ ਚਿੜੀਆ ਟਾਪੂ ਸੀਗਾ। ਤੇ ਆਪਾਂ ਇਹ ਟੱਪ ਕੇ ਕਿਉਂ ਆਏ ਆ, ਇਹਦਾ ਕਾਰਨ ਇਹ ਸੀਗਾ, ਇੱਧਰ ਜਿਹੜੇ ਖੱਬੇ ਹੱਥ ਇੱਕ ਤੁਹਾਨੂੰ ਜਾਲਾ ਜਿਹਾ ਇਹ ਦਿਖ ਰਿਹਾ ਵਾ, ਗੇਟ ਜਿਹਾ ਲੱਗਾ ਹੋਇਆ, ਇਹ ਅੱਠ ਵਜੇ ਦੇ ਤਕਰੀਬਨ ਖੁੱਲਦਾ। ਸਵੇਰੇ ਸਵੇਰੇ ਟਾਈਮ ਹੋਇਆ ਜੀ ਸੱਤ ਵਜੇ ਦਾ, ਤਾਂ ਕਰਕੇ ਆਪਾਂ ਥੋੜੀ ਦੇਰ ਤੱਕ ਇੱਥੇ ਵੇਟ ਕਰਾਂਗੇ, ਫਿਰ ਚੱਲਾਂਗੇ ਜੀ ਆਪਣਾ ਮੁੰਡਾ ਟਰੈਕ ਕਰਨ। ਬਹੁਤ ਹੀ ਸੋਹਣੇ ਨਜ਼ਾਰੇ ਹੈ ਜੀ, ਸਹੀ ਗੱਲ ਹੈ। ਪੇੜ ਵੀ ਇੱਥੇ ਹਰੇਕ ਚੀਜ਼ ਦੇ ਨੇ, ਕਾਜੂ ਵਗੈਰਾ ਵੀ ਹੈਗੇ ਨੇ ਕਈ ਥਾਵਾਂ ਤੇ, ਨਾਰੀਅਲ ਦੇ ਪੇੜ ਤਾਂ ਬਹੁਤ ਜ਼ਿਆਦਾ ਨੇ। ਆਹ ਇੱਕ ਵਧੀਆ ਜਿਹਾ ਪਲੇਸ ਬਣਾਇਆ ਹੋਇਆ, ਏਰੀਆ ਜਿਹਾ ਬਣਾਇਆ ਹੋਇਆ ਬਹਿਣ ਬੂਣ ਵਾਸਤੇ, ਠੀਕ ਹੈ, ਬਹਿੰਦੇ ਆ ਇਹਦੇ ਤੇ। ਇਧਰੋਂ ਦੀ ਮੈਂ ਨਜ਼ਰ ਆ ਰਿਹਾ ਹੋਵਾਂਗਾ, ਇੱਕ ਫਰੇਮ ਤੁਹਾਡੇ ਸਾਹਮਣੇ ਪਾਸੇ, ਇਧਰਲੇ ਪਾਸੇ ਮੈਂ ਜੀ। ਆਹ ਲਓ ਜੀ ਚੜ੍ਹ ਗਏ।
ਪਤਾ ਨਹੀਂ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਸ਼ਾਇਦ ਹੋ ਸਕਦਾ ਮੇਰਾ ਚਿਹਰਾ ਕਾਲਾ ਨਜ਼ਰ ਆ ਰਿਹਾ ਹੋਵੇ। ਕਦੀ ਸੋਚਿਆ ਨਹੀਂ ਸੀ ਅਸੀਂ ਅੰਡਮਾਨ ਨਿਕੋਬਾਰ ਆਵਾਂਗੇ ਤੇ ਹਰੇਕ ਚੀਜ਼ ਇੱਥੇ ਮਿਲੀ ਜਾਂਦੀ ਹੈ ਜੀ। ਜੋ ਚੀਜ਼ ਇਨਸਾਨ ਨੂੰ ਚਾਹੀਦੀ ਹੁੰਦੀ ਹੈ, ਉਹ ਚੀਜ਼ ਇੱਥੇ ਮਿਲ ਰਹੀ ਹੈ। ਮਿਲ ਕੀ ਕੀ ਰਿਹਾ ਆਪਣਾ? ਜੇ ਗੱਲ ਕਰੀਏ, ਪਹਾੜ ਵੀ ਹੈਗੇ ਨੇ, ਵਧੀਆ ਮੌਸਮ ਵੀ ਹੈਗਾ, ਕੋਈ ਜ਼ਿਆਦਾ ਗਰਮੀ ਵੀ ਹੈ ਨਹੀਂਗੀ ਬਹੁਤ ਜ਼ਿਆਦਾ। ਆਪਣਾ ਕੀ ਕਹਿੰਦੇ ਆ, ਬਰਸਾਤ ਵੀ ਠੀਕ ਹੈ, ਬਰਸਾਤ ਥੋੜੀ ਜ਼ਿਆਦਾ ਪੈ ਜਾਂਦੀ ਹੈ, ਬਾਕੀ ਹੋਰ ਕੋਈ ਕਮੀ ਪੇਸ਼ੀ ਨਹੀਂ ਹੈ। ਪਹਾੜ, ਸਮੁੰਦਰ, ਇੱਕ ਹਿੱਲ ਸਟੇਸ਼ਨ ਵਰਗਾ ਵਿਊ, ਵਧੀਆ ਵਧੀਆ ਜੰਗਲ, ਵਧੀਆ ਵਧੀਆ ਨਜ਼ਾਰੇ, ਸਭ ਕੁਝ ਇੱਥੇ ਮਿਲ ਰਿਹਾ ਜੀ। ਇੱਕ ਪਰਸੈਂਟ ਦੀ ਵੀ ਕਮੀ ਨਹੀਂ ਹੈ। ਅੰਡਮਾਨ ਨਿਕੋਬਾਰ ਅਸੀਂ ਕਾਫੀ ਟਾਈਮ ਪਹਿਲੇ ਆਪਾਂ ਬਚਪਨ 'ਚ ਸੁਣਦੇ ਹੁੰਦੇ ਸੀਗੇ ਕਿ ਕੀ ਹੈ ਅੰਡਮਾਨ ਨਿਕੋਬਾਰ, ਇੱਕ ਟਾਪੂ ਹੈ, ਤੇ ਦਿਮਾਗ ਦੇ ਵਿੱਚ ਇਹ ਆ ਜਾਂਦਾ ਹੁੰਦਾ ਸੀਗਾ ਕਿ ਟਾਪੂ ਤੇ ਤਾਂ ਕੀ ਹੋਏਗਾ, ਆਸੇ-ਪਾਸੇ ਸਮੁੰਦਰ, ਵਿੱਚ ਘਰ, ਥੋੜੀ ਜਿਹੀ ਜ਼ਮੀਨ, ਲੋਕੀ ਰਹਿੰਦੇ ਹੋਣੇ ਥੋੜੇ ਬਹੁਤੇ, ਜਾਂ ਇੰਡੀਅਨ ਨੇਵੀ ਰਹਿੰਦੀ ਹੋਏਗੀ, ਮਾੜਾ ਮੋਟਾ ਆਪਣਾ ਕੰਮ ਚਲਾਉਂਦੀ ਹੋਏਗੀ ਉੱਥੇ, ਜਾਂ ਫੋਰਸਿਸ ਵਗੈਰਾ ਹੋਣਗੀਆਂ। ਕਦੀ ਸੋਚਿਆ ਨਹੀਂ ਸੀਗਾ ਇਸ ਅੰਡਮਾਨ ਤੇ ਉਹ ਚੀਜ਼ਾਂ ਵੀ ਦੇਖਣ ਨੂੰ ਮਿਲ ਜਾਣਗੀਆਂ, ਅੰਡਮਾਨ ਟਾਪੂ ਤੇ ਉਹ ਉਹ ਚੀਜ਼ਾਂ ਦੇਖ ਲਵਾਂਗੇ ਜਿਹੜੀਆਂ ਕਿ ਆਪਣਾ ਕਿਸੇ ਥਾਂ ਹੋਰ ਤੇ ਦੇਖ ਹੀ ਨਹੀਂ ਸਕਦੇ ਜੀ। ਟਰੈਕਿੰਗ ਕਰਾਂਗੇ ਬਾਅਦ ਚ, ਪਹਿਲੇ ਖਾਣਾ ਪੀਣਾ ਖਾ ਲਈਏ ਜੀ। ਤੇ ਪਤਾ ਨਹੀਂ ਕੀ ਆ ਰਿਹਾ, ਥਾਲੀਆਂ ਆ ਗਈਆਂ ਹੋਈਆਂ। ਰਾਹ ਖੋਲਤਾ ਸੀ ਜੀ ਉਹਨਾਂ ਨੇ ਤੇ ਦਸ ਵਜੇ ਦੇ ਕਰੀਬ ਕਰੀਬ ਖੋਲਦੇ, ਆਪਾਂ ਥੋੜੀ ਛੇਤੀ ਆ ਗਏ ਸੀ ਤੇ ਆਪਣਾ ਛੇਤੀ ਆਉਣਾ ਵੀ ਸਫਲ ਰਿਹਾ। ਵਧੀਆ ਬੀਚ ਦੇ ਕੰਢੇ ਬੈਠੇ ਰਹੇ ਤੇ ਹਵਾ ਹੁਵਾ ਲੱਗਦੀ ਰਹੀ, ਨਜ਼ਾਰੇ ਆਉਂਦੇ ਰਹੇ ਜੀ। ਇੱਥੋਂ ਦੀ ਸ਼ੁਰੂਆਤ ਹੋ ਜਾਂਦੀ ਹੈ ਜੀ ਆਪਣੀ ਮੁੰਡਾ ਟਰੈਕ ਦੀ। ਤੇ ਦੇਖੋ ਜੀ, ਆਪਾਂ ਟਰੈਕ ਤਾਂ ਵਾਹਵਾ ਕਰੇ ਹੋਏ ਸੀਗੇ, ਕਦੀ ਹਿਮਾਚਲ 'ਚ ਕਰ ਲੈਂਦੇ ਸੀ, ਕਦੀ ਉੱਤਰਾਖੰਡ 'ਚ ਕਰ ਲੈਂਦੇ ਸੀਗੇ ਤੇ ਕਦੀ ਜੰਮੂ ਕਸ਼ਮੀਰ ਦੇ ਵਿੱਚ ਕਰ ਲੈਂਦੇ ਸੀਗੇ। ਆਲਮੋਸਟ ਮੈਨੂੰ ਸੌ ਪਲੱਸ ਟਰੈਕਸ ਦਾ ਐਕਸਪੀਰੀਅੰਸ ਹੈ। ਬਾਕੀ ਹੁਣ ਜਿਹੜੇ ਅਸੀਂ ਟਰੈਕ ਤੇ ਹੈਗੇ ਆ, ਇਹ ਹੈ ਮੁੰਡਾ ਪੀਕ ਟਰੈਕ। ਮੈਂ ਪਹਿਲੀ ਵਾਰ ਟਰੈਕ ਕਰ ਰਿਹਾ ਜਿਹੜਾ ਕਿ ਇੱਕ ਬੀਚ ਵਾਲੇ ਏਰੀਏ ਤੇ ਹੈ, ਜਾਂ ਗੱਲ ਕਰੀਏ ਬਹੁਤ ਹੀ ਸੀ ਲੈਵਲ ਡਾਊਨ ਤੇ ਹੈ। ਆਪਾਂ ਮੈਕਸ ਟੂ ਮੈਕਸ ਟਰੈਕ ਜਿਹੜੇ ਕਰੇ ਆ, ਉਹ ਪੰਦਰਾਂ ਸੌ ਦੋ ਹਜ਼ਾਰ ਮੀਟਰ ਅਬਵ ਸੀ ਲੈਵਲ ਦੇ ਹੁੰਦੇ ਨੇ। ਇਹ ਜਿਹੜਾ ਟਰੈਕ ਹੈ ਜੀ, ਇਹ ਤਕਰੀਬਨ ਹੋਏਗਾ, ਜ਼ਿਆਦਾ ਹਾਈਟ ਨਹੀਂ। ਭਾਜੀ, ਕਿੰਨੀ ਹਾਈਟ ਹੋ ਸਕਦੀ ਹੈ ਅਰਾਊਂਡ? ਹੋ ਸਕਦੀ ਦੋ ਸੌ ਮੀਟਰ ਧਰਤੀ ਤੋਂ, ਪੰਜ ਸੌ ਮੀਟਰ ਮੰਨ ਕੇ ਚਲੋ, ਇੰਨੀ ਕੁ ਹੁੰਦੀ। ਬਾਕੀ ਉੱਪਰ ਜਾ ਕੇ ਆਪਣੇ ਫੋਨ ਦਾ ਬੈਰੋਮੀਟਰ ਹੈਗਾ, ਉਹ ਚਾਲੂ ਕਰਾਂਗੇ ਤੇ ਬੈਰੋਮੀਟਰ ਐਗਜ਼ੈਕਟ ਤੁਹਾਨੂੰ ਜਿਹੜੀ ਹੈਗੀ ਹੈ ਕੈਲਕੂਲੇਸ਼ਨ ਦੱਸੇਗਾ ਜੀ। ਤੇ ਆਹ ਇੱਧਰ ਦੀਆਂ important birds, animals and reptiles of Andaman and Nicobar Island. ਇਹ ਸਾਰੇ ਜਾਨਵਰ ਨੇ ਜੀ ਜਿਹੜੇ ਆਲ ਓਵਰ ਅੰਡਮਾਨ ਤੇ ਨਿਕੋਬਾਰ ਆਈਲੈਂਡ 'ਚ ਪਾਏ ਜਾਂਦੇ ਨੇ। ਸਾਰਿਆਂ ਦੇ ਸਾਰੇ ਨਾਂ ਇੱਥੇ ਲਿਖੇ ਹੋਏ ਨੇ। ਖੱਬੇ ਹੱਥ ਬੀਚ ਤੇ ਬੀਚ ਦੇ ਕੰਢੇ ਘਰ ਜੀ, ਆਹ ਦੇਖ ਸਕਦੇ ਹੋ। ਵੈਸੇ ਤਾਂ ਬਾਥਰੂਮ ਜਿਹਾ ਹੀ ਬਣਿਆ ਹੋਇਆ, ਪਰ ਅਗਰ if it is transform into villa ਤੇ ਕਿੰਨਾ ਸੋਹਣਾ ਲੱਗੂਗਾ ਜੀ। ਇੱਧਰ ਜੀ ਪੇੜ, ਸਾਹਮਣੇ ਜੀ ਨੀਲੇ ਪਾਣੀ ਵਾਲਾ ਜਮਾ ਸਮੁੰਦਰ ਜੀ। ਪਤਾ ਨਹੀਂ ਇਹ ਚੀਜ਼ਾਂ ਕਦੀ ਇਮੇਜੀਨੇਸ਼ਨ ਤੋਂ ਪਰੇ ਹੀ ਸੀਗੀਆਂ। ਇਹ ਐਪੀਸੋਡ ਨੰਬਰ ਸੱਤ ਹੈ ਜੀ, ਮੈਂ ਛੇ ਕਹਿਤਾ ਸੀ, ਮਾਫੀ। ਬਾਕੀ ਬਹੁਤ ਵਧੀਆ ਲੱਗ ਰਿਹਾ ਜੀ, ਉੱਪਰ ਚੜ੍ਹ ਕੇ ਵਧੀਆ ਵਿਊ ਦੇਖ ਸਕਦੇ ਹੋ ਤੁਸੀਂ। ਇਹ ਚੀਜ਼ਾਂ ਐਂ ਲੱਗਦੀਆਂ ਸੀਗੀਆਂ ਕਿ ਫਿਲਮਾਂ ਦੇ ਵਿੱਚ ਹੀ ਜਿਹੜੀਆਂ ਦੇਖ ਸਕਦੇ ਆ। ਇੱਕ ਆ ਪੁੱਲ ਦੇਖੋ, ਜਿਵੇਂ ਹੁਣ ਸਮੁੰਦਰ ਦਾ ਪਾਣੀ ਆ ਰਿਹਾ, ਆਹ ਪੁੱਲ ਅਸੀਂ ਪਾਰ ਕਰਾਂਗੇ ਤੇ ਕਿੱਦਾਂ ਦਾ ਮਤਲਬ ਹੈ ਤਾਂ ਸੁਰਗ ਹੀ ਹੈ ਫਿਰ ਇਹ, ਆਪਾਂ ਇਹਨੂੰ ਕੀ ਕਹੀਏ ਜੀ। ਕੋਈ ਬੰਦਾ ਨਹੀਂ, ਬੰਦੇ ਦੀ ਜਾਤ ਨਹੀਂ, ਜਮਾ ਨੇਚਰ ਦੇ ਵਿੱਚ ਤੁਰਦੇ ਹੋਏ, ਨੇਚਰ ਇੰਜੋਏ ਕਰਦੇ ਹੋਏ, ਲਾਈਫ ਦੇ ਆਨੰਦ ਮਾਣਦੇ ਹੋਏ ਜੀ।
ਕਿੰਨੇ ਸੋਹਣੇ ਪਿਆਰੇ ਪਿਆਰੇ ਰਾਹ ਨੇ। ਇੱਧਰ ਇੱਕ ਪਿਆਰੀ ਜਿਹੀ ਹੱਟ ਬਣੀ ਹੋਈ ਹੈ, ਦੇਖ ਸਕਦੇ ਹੋ ਜੀ। ਇਹੀ ਚੀਜ਼ਾਂ ਨੇ ਦੇਖਣ ਵਾਲੀਆਂ। ਜਮਾਂ ਇੱਕ ਘਣੇ ਜੰਗਲ ਦੇ ਵਿੱਚੋਂ ਨਿਕਲਦੇ ਪਏ ਆ। ਸਾਰੇ ਪੰਜਾਬੀ ਭਰਾ ਹੁਣ ਅਸੀਂ ਆਪਾਂ ਪਾਰ ਕਰ ਰਹੇ ਹਾਂ ਜੀ ਉਹਨਾਂ ਜੰਗਲਾਂ ਨੂੰ ਜਿਹੜੇ, ਆਹ ਦੇਖੋ ਜੀ, ਇਹ ਮਸ਼ਰੂਮ ਹੈ ਜੀ, ਇਹਦਾ ਨਾਮ ਭੁੱਲ ਗਿਆ ਮੈਂ, ਪਰ ਬੋਟਨੀ 'ਚ ਪੜ੍ਹਿਆ ਤਾਂ ਸੀਗਾ, ਕੀ ਕਹੀਏ, ਜੰਗਲੀ ਮਸ਼ਰੂਮ ਕਹਿ ਦੋ ਬਸ ਹੁਣ। ਤੇ ਅੱਜ ਚੱਲੇ ਆ ਜੀ ਆਪਾਂ ਹੋਂਡਿਊਰਸ, ਗੁਆਤੇਮਾਲਾ, ਜਿੰਨੇ ਵੀ ਜੰਗਲ ਹੈ ਮੈਕਸੀਕੋ ਦੇ ਪਾਰ ਕਰਕੇ ਅਸੀਂ ਅਮਰੀਕਾ ਪਹੁੰਚਣਾ ਹੈ। ਡੋਂਕੀ ਲਾਉਣ ਲੱਗੇ ਆ ਅੰਡਮਾਨ ਦੇ ਵਿੱਚ, ਮਜ਼ਾਕ ਕਰ ਰਿਹਾ। ਚੱਲਦੇ ਆ ਜੀ, ਟਰੈਕ ਸ਼ੁਰੂ ਹੋ ਗਿਆ, ਮੁੰਡਾ ਟਰੈਕ ਡੇਢ ਕਿਲੋਮੀਟਰ ਦਾ। ਟਰੈਕ ਕਿਹਨੂੰ ਕਹਿੰਦੇ ਨੇ? ਇਹੀ ਹੈ ਟਰੈਕ ਜੀ। ਅਸਲ ਦੇ ਵਿੱਚ ਟਰੈਕਿੰਗ ਉਹ ਨਹੀਂ ਹੁੰਦੀ ਕਿ ਇੱਕ ਰਾਹ ਬਣਿਆ ਹੋਵੇ ਜਿਹਦੇ ਵਿੱਚ ਪੌੜੀਆਂ ਬਣੀਆਂ ਹੋਣ ਤੇ ਉਹਦੇ ਵਿੱਚ ਆਪਾਂ ਜਿਹੜਾ ਹੈਗਾ ਸਫ਼ਰ ਕਰੀਏ ਸ਼ੁਰੂ, ਤੇ ਉਹ ਟਰੈਕ ਨਹੀਂ ਹੁੰਦਾ। ਉਹਨੂੰ ਤਾਂ ਇੱਕ ਆਪਾਂ ਪ੍ਰੋਫੈਸ਼ਨਲੀ ਹਾਈਕਿੰਗ ਹੀ ਕਹਿ ਦਿੰਦੇ ਆ। ਸੋ ਇਹ ਹੁੰਦਾ ਜੀ ਅਸਲੀ ਟਰੈਕ। ਰਾਹ ਦਾ ਨਾ ਪਤਾ ਹੋਵੇ, ਬਸ ਤੁਰਦੇ ਰਹੋ ਜੀ। ਮਾੜੀ ਮੋਟੀ ਇਹ ਬਣੀ ਹੋਈ ਪਗਡੰਡੀ ਜੀ ਹੈ, ਕੱਚੀ ਪੱਕੀ ਜੀ, ਇਹਦੇ ਤੇ ਹੀ ਚੱਲਣਾ ਡੇਢ ਕਿਲੋਮੀਟਰ। ਪ੍ਰੋਫੈਸ਼ਨਲੀ ਹਾਈਕਿੰਗ ਹੀ ਕਹਿ ਦਿੰਦੇ ਆ। ਸੋ ਇਹ ਹੁੰਦਾ ਜੀ ਅਸਲੀ ਟਰੈਕ। ਰਾਹ ਦਾ ਨਾ ਪਤਾ ਹੋਵੇ, ਬਸ ਤੁਰਦੇ ਰਹੋ ਜੀ। ਮਾੜੀ ਮੋਟੀ ਇਹ ਬਣੀ ਹੋਈ ਪਗਡੰਡੀ ਜੀ ਹੈ, ਕੱਚੀ ਪੱਕੀ ਜੀ, ਇਹਦੇ ਤੇ ਹੀ ਚੱਲਣਾ ਡੇਢ ਕਿਲੋਮੀਟਰ। ਅੰਡਮਾਨ ਦੇ ਲੋਕ ਸਾਡੇ ਨਾਲ ਨੇ, ਅੰਡਮਾਨ ਦੇ ਪੰਜਾਬੀ ਬਾਈ ਜੀ ਜਿਹੜੇ ਸਾਨੂੰ ਟਰੈਕ ਤੇ ਲੈ ਕੇ ਚੱਲੇ ਨੇ। ਬਾਈਆਂ ਨੂੰ ਸਾਹ ਚੜ ਗਿਆ ਹੈ ਭਾਜੀ, ਕੋਈ ਨਹੀਂ ਹੁੰਦਾ, ਕਾਫੀ ਟਾਈਮ ਬਾਅਦ ਟਰੈਕਿੰਗ ਕਰੀ ਹੋਈ। ਅਸੀਂ ਸਾਈਕਲ ਚਲਾਉਂਦੇ ਰਹਿੰਦੇ ਹਾਂ ਤਾਂ ਜੋ ਸਾਡਾ ਸਟੈਮਿਨਾ ਬਣਿਆ ਹੋਇਆ ਜੀ। ਬਹੁਤ ਹੀ ਸੋਹਣਾ ਰਾਹ ਹੈ ਜੀ ਟਰੈਕਿੰਗ ਜੀ ਇਹ। ਵਿੱਚ ਘਰ ਕਹਿੰਦੇ ਦੋ ਰਾਹ ਅੱਡ ਅੱਡ ਹੋ ਜਾਣਗੇ, ਖੱਬੇ ਜਾਣਾ ਸੱਜੇ ਜਾਣਾ ਇਹੀ ਦੱਸਣਗੇ ਜੀ। ਹੋਰ ਅਸੀਂ ਪੁੱਠੇ ਜਾਂਦੇ ਜਾਂਦੇ ਕਿਤੇ ਪੰਜਾਬ ਵੱਲ ਗੇੜੇ ਨਾ ਪਾ ਦਈਏ। ਹੱਲੇ ਤੱਕ ਤਾਂ ਮੈਂ ਤਾਂ ਪਹਿਲਾਂ ਹੀ ਟਰੈਕ ਦੇਖਿਆ, ਆ ਪੇੜ ਦੀਆਂ ਜੜ੍ਹਾਂ ਜੀਆਂ ਨੇ, ਉਹਨਾਂ ਉੱਤੇ ਚੱਲ ਰਹੇ ਹਾਂ। ਨਹੀਂ ਤਾਂ ਪਹਾੜੀ ਖੇਤਰਾਂ ਦੇ ਵਿੱਚ ਕੀ ਹੁੰਦਾ ਜੀ, ਆਪਣੇ ਪੱਕੀ ਜਿਹੜੀ ਹੈਗੀ ਟਰੇਲ ਜੀ ਬਣੀ ਹੁੰਦੀ ਹੈ। ਜਾਂ ਆਹ ਗਿਰਨ ਲੱਗਾ ਸੀ ਮੈਂ ਹੁਣੇ, ਥੋੜੀ ਫਿਸਲਣ ਜੀ ਹੈਗੀ, ਪਾਏ ਵੀ ਕਰੋਕਸ ਜਿਹੇ ਹੋਏ ਨੇ, ਬੂਟ ਨਹੀਂ ਪਾਏ ਹੋਏ, ਤਾਂ ਕਰਕੇ ਕੀ ਹੁੰਦਾ ਜੀ ਆਪਣਾ ਪੈਰ ਫਿਸਲ ਜਾਂਦਾ ਕਿਉਂਕਿ ਇਹਦੀ ਗ੍ਰਿਪ ਹੈ ਨਹੀਂ। ਹੁਣ ਮੈਂ ਜਾਵਾਂਗਾ ਵਿਸ਼ਾਖਾਪਟਨਮ, ਉੱਥੋਂ ਲਵਾਂਗਾ ਡੀਕੈਥਲੋਨ ਤੋਂ ਵਧੀਆ ਟਰੈਕਿੰਗ ਹਾਈਕਿੰਗ ਸ਼ੂਜ਼, ਕਿਉਂਕਿ ਸਾਊਥ ਦੇ ਵਿੱਚ ਵੀ ਅਰੂ ਵੈਲੀ ਹੈ, ਕੋਡਾਈ ਕਨਾਲ ਹੈ, ਬਹੁਤ ਸਾਰੀਆਂ ਜਗ੍ਹਾਵਾਂ ਨੇ ਜਿੱਥੇ ਟਰੈਕ ਨੇ, ਉਹ ਕਰਾਂਗੇ ਜੀ। ਹੁਣ ਇੱਧਰੋਂ ਦੀ ਇੱਧਰਲੇ ਪਾਸੇ ਜਾਣਾ ਹੋਏਗਾ, ਇੱਧਰ ਤਾਂ ਨਹੀਂ ਜਾਣਾ ਹੋਏਗਾ।
ਜਿਵੇਂ ਜਿਵੇਂ ਅਸੀਂ ਚੜ੍ਹੀ ਜਾਂਦੇ ਹਾਂ ਤੇ ਇਹ ਰਾਹ ਥੋੜ੍ਹਾ ਸੰਘਣੇ ਰੁੱਖਾਂ ਵਾਲਾ ਹੋਈ ਜਾਂਦਾ ਜੀ, ਤੇ ਜਮਾਂ ਐਂ ਲੱਗਦਾ ਜਿਵੇਂ ਕੋਈ ਤਗੜੇ ਜੰਗਲ ਚ ਆ ਗਏ ਹੋਈਏ, ਐਮਾਜ਼ੋਨ ਰੇਨ ਫੋਰੈਸਟ। ਇੱਕ ਉੱਥੇ ਵੀ ਬੜੀ ਤਗੜੀ ਜਗ੍ਹਾ ਹੈ, ਜਿੱਦਾਂ ਅੰਡਮਾਨ ਅਸੀਂ ਪੰਜ ਦਿਨ ਕਿਸ਼ਤੀ ਦੇ ਵਿੱਚ ਲਾ ਕੇ ਆਏ ਹਾਂ ਨਾ, ਉੱਥੇ ਵੀ ਇੱਕ ਆਈਸੋਲੇਟਿਡ ਪਲੇਸ ਹੈ। ਅਸੀਂ ਜਾਵਾਂਗੇ, ਬਾਬੇ ਦੀ ਕਿਰਪਾ ਰਹੀ ਤਾਂ ਜ਼ਰੂਰ। ਉਸ ਟਾਊਨ ਦਾ ਨਾਮ ਹੈ ਜੀ, ਉਹ ਦੁਨੀਆ ਦੀ ਸਭ ਤੋਂ ਜ਼ਿਆਦਾ ਆਈਸੋਲੇਟਿਡ ਪਲੇਸ ਹੈ, ਦੁਨੀਆ ਦੀ ਸਭ ਤੋਂ ਜ਼ਿਆਦਾ ਰਿਮੋਟੈਸਟ ਪਲੇਸ ਹੈ ਜੀ। ਤੇ ਉਹ ਸ਼ਹਿਰ ਐਡਾ ਵੱਡਾ ਵਸਿਆ ਹੋਇਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਗਰ ਉਹ ਪੈਂਦਾ ਤਾਂ ਉਹ ਐਮਾਜ਼ੋਨਸ ਦੇ ਵਿੱਚ ਹੈ, ਜਿਹਨੂੰ ਆਪਾਂ ਐਮਾਜ਼ੋਨ ਰੇਨ ਫੋਰੈਸਟ ਕਹਿ ਦਿੰਦੇ ਆ। ਉਸ ਸ਼ਹਿਰ ਦਾ ਨਾਮ ਹੈ ਜੀ ਇਕੁਇਤੋਸ। ਸ਼ਾਇਦ ਤੁਸੀਂ ਨਾਮ ਸੁਣਿਆ ਹੋਵੇਗਾ, ਕਈ ਬਾਈਆਂ ਨੇ, ਕਈ ਆਪਣੇ ਭਰਾਵਾਂ ਨੇ, ਭੈਣਾਂ ਨੇ ਨਾਮ ਸੁਣਿਆ ਹੋਣਾ ਇਕੁਇਤੋਸ। ਜਾਣਾ ਉੱਥੇ ਜੀ ਹੰਡਰਡ ਪਰਸੈਂਟ, ਪੂਰੀ ਦੁਨੀਆ ਗਾਹਣੀ ਹੈ ਜੀ। ਉਹ ਦੇਖਣ ਵਾਲੀ ਜਗ੍ਹਾ ਹੈਗੀ ਹੈ ਤੇ ਦੇਖਾਂਗੇ ਵੀ ਜ਼ਰੂਰ ਇਕੁਇਤੋਸ। ਇੱਕ ਬੋਨਸ ਟਿਪ, ਕਦੀ ਵੀ ਟਰੈਕ ਕਰੋ ਤਾਂ ਬਹਿ ਕੇ ਜਿਹੜਾ ਹੈਗਾ ਸਾਹ ਨਾ ਲਓ, ਖੜੇ ਹੋ ਕੇ ਲਓ। ਅਗਰ ਕੰਟੀਨਿਊਸ ਟਰੈਕ ਕਰਨਾ ਚਾਹੁੰਦੇ ਹੋ ਤੇ ਕੰਟੀਨਿਊਸ ਟਰੈਕ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਤੇ ਕੰਟੀਨਿਊਸ ਟਰੈਕ ਤਾਂ ਹੀ ਹੋ ਸਕਦਾ ਜੇ ਤੁਸੀਂ ਖੜ ਕੇ ਸਾਹ ਲਓਗੇ ਤਾਂ ਹੀ। ਅਗਰ ਤੁਸੀਂ ਟਾਈਮ ਘੱਟ ਹੈ ਤੁਹਾਡੇ ਕੋਲੋਂ ਤੇ ਟਰੈਕ ਛੇਤੀ ਕਰਨਾ ਚਾਹੁੰਦੇ ਹੋ ਤਾਂ ਕੋਸ਼ਿਸ਼ ਇਹੀ ਹੈ, need to be that you will not stay for almost fifteen to twenty minutes on a single place, ਤੇ ਬਹਿ ਕੇ ਸਾਹ ਨਾ ਲਓ ਜੀ, ਤੇ ਬਹਿ ਕੇ ਸਾਹ ਨਾ ਲਓ। ਅਗਰ ਚੰਗਾ ਟਾਈਮ ਹੈਗਾ ਵਾ ਤੇ ਫਿਰ ਕੋਸ਼ਿਸ਼ ਕਰ ਸਕਦੇ ਹੋ ਤੁਸੀਂ ਕਿ ਬਹਿ ਕੇ ਸਾਹ ਲੈ ਲਿਆ ਜਾਵੇ। ਜਾਂ ਕਈ ਵਾਰੀ ਇਹ ਹੁੰਦਾ ਬੰਦਿਆਂ ਨਾਲ ਉਹਨਾਂ ਦੀਆਂ ਵਾਈਫ ਜਾਂ ਕਪਲ ਕਰ ਰਹੇ ਹੁੰਦੇ ਆ ਇਹਨਾਂ ਸੜਕਾਂ ਦੇ ਉੱਤੇ ਸਫ਼ਰ, ਸੜਕਾਂ ਕਹਿ ਰਿਹਾ ਟ੍ਰੇਨਾਂ ਦੇ ਉੱਤੇ, ਤੇ ਕਈ ਵਾਰੀ ਹੁੰਦਾ ਮੱਧਮ ਜਿਹਾ ਕੰਮ ਪੈ ਜਾਂਦਾ ਤੇ ਫਿਰ ਕਈ ਹਿੰਮਤ ਹਾਰ ਜਾਂਦੇ ਆ। ਇਹ ਉੱਦਾਂ ਦਾ ਟਰੈਕ ਤਾਂ ਹੈ ਨਹੀਂ ਵੈਸੇ ਹਿੰਮਤ ਹਾਰਨ ਵਾਲਾ, ਪਰ ਫਿਰ ਵੀ ਇੱਕ ਇੰਨੀ ਕੁ ਚੀਜ਼ ਤਾਂ ਹੈਗੀ ਕਿ ਵੀ ਬੰਦਾ ਘਬਰਾ ਜਾਂਦਾ ਟਰੈਕ ਦੇਖ ਕੇ ਤੇ ਉਂ ਹੀ ਰਿਲੈਕਸੇਸ਼ਨ ਵਾਸਤੇ ਬਹਿ ਜਾਂਦਾ, ਫਿਰ ਉਹਨੂੰ ਸਾਹ ਚੜ੍ਹਦਾ ਰਹਿੰਦਾ ਜੀ ਬਾਰ-ਬਾਰ। ਤੇ ਜਿੰਨਾ ਹੋ ਸਕੇ ਜੀ ਇਹਨਾਂ ਟਰੈਕਾਂ ਤੇ ਨਾਰਮਲ ਦੇ ਨਾਲੋਂ ਵਧੀਆ ਲੈਂਦੇ ਰਹੋ, ਡੀਪ ਬਰੀਥਿੰਗ ਕਰੋ ਜੀ, ਤੇ ਫਿਰ ਸਾਹ ਨਹੀਂ ਚੜ੍ਹੇਗਾ ਜੀ ਛੇਤੀ, ਹੌਲੀ ਹੌਲੀ। ਬਾਕੀ ਸਟੈਮਿਨਾ ਦੀ ਵੀ ਗੇਮ ਹੁੰਦੀ ਹੈ ਜੀ, ਹਰੇਕ ਚੀਜ਼ ਸਾਹ ਦੇ ਤੇ ਡਿਪੈਂਡ ਨਹੀਂ ਕਰਦੀ, ਸਟੈਮਿਨਾ ਵੀ ਗੁੱਡ ਹੋਵੇ ਤਾਂ ਵਧੀਆ ਟਰੈਕ ਕਰ ਸਕਦੇ ਆ ਬੰਦੇ। ਥੋੜ੍ਹਾ ਜਿਹਾ ਵੇਟ ਕਰ ਲੈਂਦੇ ਹਾਂ, ਆਪਣੇ ਵਾਲੇ ਬੰਦੇ ਕੁਛ ਪਿੱਛੇ ਰਹਿ ਗਏ ਆ ਜੀ, ਤੇ ਆ ਲੈਣ ਦਿੰਦੇ ਹਾਂ ਉਹਨਾਂ ਨੂੰ ਜੀ। ਮੈਂ ਚੱਲੀ ਜਾਂਦਾ ਸੀ ਅੱਗੇ ਤੇ ਉਹ ਪਿੱਛੇ ਰਹਿ ਗਏ, ਥੋੜ੍ਹਾ ਜਿਹਾ ਵੇਟ ਕਰ ਲੈਂਦੇ ਹਾਂ ਇੱਥੇ ਹੀ ਬਹਿ ਕੇ। ਹੋ ਗਿਆ ਹੋਣਾ ਇੱਕ ਕਿਲੋਮੀਟਰ ਦਾ ਤਕਰੀਬਨ ਸਫ਼ਰ, ਪਤਾ ਵੀ ਨਹੀਂ ਲੱਗਿਆ। ਇੱਥੇ ਆ ਕੇ ਜਿਹੜਾ ਟਰੈਕ ਹੈਗਾ ਉਹ ਸੁੱਕਾ ਸੁੱਕਾ ਹੋ ਗਿਆ ਜੀ, ਕਿਉਂਕਿ ਇੱਥੇ ਧੁੱਪ ਪੈਂਦੀ ਰਹਿੰਦੀ ਹੈ ਟਾਈਮ ਟੂ ਟਾਈਮ। ਇਹਨਾਂ ਜਗ੍ਹਾਵਾਂ 'ਤੇ ਧੁੱਪ ਪੈਂਦੀ ਰਹਿੰਦੀ ਹੈ, ਤਾਂ ਕਰਕੇ ਇਹ ਟਰੈਕ ਥੋੜ੍ਹਾ ਸੁੱਕਾ ਹੋਇਆ। ਉੱਥੇ ਧੁੱਪ ਨਹੀਂ ਪੈਂਦੀ ਸੀ ਕਿਉਂਕਿ ਉਹ ਜ਼ਿਆਦਾ ਡੈਂਸ ਫੋਰੈਸਟ ਸੀਗਾ, ਤਾਂ ਕਰਕੇ ਉੱਥੇ ਗਿੱਲਾ ਸੀਗਾ ਜੀ ਸਾਰਾ ਕੰਮ। ਇੱਥੇ ਜਦੋਂ ਬਾਰਿਸ਼ ਪੈਂਦੀ ਹੈ ਤੇ ਉਹਦੇ ਨਾਲ ਹੀ ਹੈਗਾ ਧੁੱਪ ਪੈ ਕੇ ਕੰਮ ਸਾਰਾ ਸੁੱਕ ਜਾਂਦਾ ਜੀ। ਇੱਕ ਬਿੱਲੀ ਦਾ ਬੱਚਾ ਮਿਲਿਆ ਜੀ ਟਰੈਕ ਤੇ, ਤੇ ਜੰਗਲੀ ਬਿੱਲੀ ਹੈ ਜੀ। ਤੇ ਟਰੈਕ ਦੋ ਕਿਲੋਮੀਟਰ ਦਾ ਕਰਕੇ ਆਏ ਆ ਤੇ ਐਂ ਲੱਗਦਾ ਵਰਥ it ਹੈ ਜੀ, ਵਰਥ it ਹੈ। ਵਰਥ it ਕਿਉਂ ਹੈ, ਦੇਖ ਲਓ ਜੀ, ਨੀਲਾ ਪਾਣੀ ਤੁਹਾਡੀ ਸਕਰੀਨ ਦੇ ਉੱਤੇ। ਇਹਨੂੰ ਆਪਾਂ ਪਤਾ ਨਹੀਂ ਕੀ ਕਹਿ ਸਕਦੇ ਹਾਂ, ਕੁਛ ਤਾਂ ਕਹਿ ਹੀ ਸਕਦੇ ਹਾਂ। ਕਮੈਂਟਾਂ 'ਚ ਦੱਸਿਓ ਕੀ ਕਵਾਂਗੇ ਇਹਨੂੰ। ਸਕਾਟਲੈਂਡ, ਨਿਊਜ਼ੀਲੈਂਡ, ਇੱਦਾਂ ਦੀਆਂ ਥਾਵਾਂ ਜਿਹੜੀਆਂ ਨੇ ਬਹੁਤ ਫੇਮਸ ਨੇ ਇੰਡੀਆ 'ਚ, ਅਨਐਕਸਪਲੋਰਡ ਜੈਮਸ ਵੀ ਨੇ, ਅਨਐਕਸਪਲੋਰਡ ਹਾਈਕਿੰਗਸ ਵੀ ਨੇ, ਟਰੈਕਸ ਵੀ ਨੇ ਜਿਹੜੀਆਂ ਹਾਲੇ ਤੱਕ ਅਨਟੱਚਡ ਨੇ ਤੇ ਅਨਟੱਚਡ ਹੀ ਰਹਿਣੀਆਂ ਚਾਹੀਦੀਆਂ ਨੇ। ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਇਦਾਂ ਦੀਆਂ ਥਾਵਾਂ ਨੂੰ ਬਚਾ ਕੇ ਰੱਖਣਾ। ਇਹ ਜਿਹੜੀ ਆਪਣੀਆਂ ਪਲੇਸਿਸ ਨੇ, ਇਹ ਅਨਐਕਸਪਲੋਰਡ ਨੇ ਜੀ। ਬੜਾ ਵਧੀਆ ਲੱਗਦਾ ਇਦਾਂ ਦੀਆਂ ਜਗ੍ਹਾਵਾਂ ਤੇ ਜਦੋਂ ਅਸੀਂ ਆਉਂਦੇ ਹਾਂ, ਇਦਾਂ ਦੇ ਨਜ਼ਾਰੇ ਦੇਖਦੇ ਹਾਂ। ਕੋਈ ਗੰਦਗੀ ਨਹੀਂ ਦੇਖਣ ਨੂੰ ਮਿਲੀ, ਕੋਈ ਕਿਸੇ ਪ੍ਰਕਾਰ ਦਾ ਗੰਦ ਕਿਸੇ ਨੇ ਸੁੱਟਿਆ ਨਹੀਂ ਹੋਇਆ ਇੱਥੇ। ਤੇ ਇੱਕ request, I am appealing to the all of the travellers ਜਿਹੜੇ ਇੱਥੇ ਆ ਰਹੇ ਨੇ, ਉਹਨਾਂ ਨੂੰ ਇੱਕ ਹੀ ਰਿਕੁਐਸਟ ਹੈ ਜੀ ਮੇਰੇ ਵੱਲੋਂ ਕਿ ਇੱਥੇ ਕੂੜਾ ਵਗੈਰਾ ਨਾ ਸੱਟਿਓ ਤੇ ਆਪਣੀ ਸਾਫ਼ ਸਫਾਈ, ਅਗਰ ਕੋਈ ਦਿਖਦਾ ਵੀ ਹੈ ਤੇ ਇੱਕ ਆਪਣੇ ਨਾਲ ਲਿਫਾਫਾ ਲੈ ਕੇ ਜ਼ਰੂਰ ਤੁਰਿਆ ਕਰੋ ਤੇ ਉਹ ਚੱਕ ਲਿਆ ਕਰੋ ਜੀ। ਮੈਂ ਤਾਂ ਬਹੁਤ ਜ਼ਿਆਦਾ ਇਸ ਚੀਜ਼ ਤੇ, ਮੈਨੂੰ O C D ਹੈ, ਓਵਰ ਕੰਪਲਸਿਵ ਡਿਸਆਰਡਰ। ਅਗਰ ਇੱਦਾਂ ਦੀ ਕੋਈ ਚੀਜ਼ ਦਿਖਦੀ ਹੈ ਤਾਂ ਮੈਂ ਬੜਾ ਔਖਾ ਜਿਹਾ ਹੋ ਜਾਂਦਾ, ਅੰਦਰੋਂ ਦੀ ਇਰੀਟੇਸ਼ਨ ਹੋਣ ਲੱਗ ਜਾਂਦੀ ਹੈ ਇਹ ਚੀਜ਼ਾਂ ਦੇਖ ਕੇ, ਤੇ ਆਪਣੇ ਆਪ ਦੇ ਵਿੱਚ ਐਂ ਲੱਗਦਾ ਹੈ ਕਿ ਹਰ ਇੱਕ ਚੀਜ਼ ਪਰਫੈਕਟ ਹੋਣੀ ਚਾਹੀਦੀ ਹੈ, ਹਰ ਇੱਕ ਚੀਜ਼ 'ਚ ਪਰਫੈਕਸ਼ਨ ਹੋਣੀ ਚਾਹੀਦੀ ਹੈ। ਆਪਣੇ ਆਪ ਨੂੰ ਪਰਫੈਕਟ ਕਰੋ, ਆਪਾਂ ਕਰ ਸਕਦੇ ਹਾਂ, ਕੋਸ਼ਿਸ਼ ਕਰ ਸਕਦੇ ਹਾਂ ਪਰਫੈਕਸ਼ਨ ਨੂੰ ਆਪਣੇ ਕੋਲ ਲੈ ਕੇ ਆਉਣ ਦੀ। ਸਭ ਤੋਂ ਪਹਿਲਾ ਸਟੈਪ ਹੁੰਦਾ ਡਿਸਿਪਲਿਨ, ਕੰਸਿਸਟੈਂਸੀ। ਕੰਸਿਸਟੈਂਸੀ ਤੋਂ ਬਾਅਦ ਪਰਫੈਕਸ਼ਨ ਆਉਂਦੀ, ਪਰਫੈਕਸ਼ਨ ਤੋਂ ਬਾਅਦ ਸਕਸੈਸ ਮਿਲਦੀ ਹੈ ਜੀ। ਹਰੀ ਹਰੀ ਬੋਲ, ਨਿਤਾਈ ਗੌਰ ਹਰੀ ਬੋਲ। ਬਹੁਤ ਸਾਰੀਆਂ ਮੋਨੀਟਰ ਲਿਜ਼ਰਡ ਨੇ ਤੇ ਗੀਕੋਸ ਬਹੁਤ ਜ਼ਿਆਦਾ ਨੇ। ਕਿੱਧਰੋਂ ਹੈ ਜੀ ਰਾਹ? ਬਹੁਤ ਸਾਰੀਆਂ ਦਿਖ ਰਹੀਆਂ ਨੇ, ਕੈਮਰੇ ਸਾਹਮਣੇ ਆਉਂਦੀਆਂ ਬਹੁਤ ਤੇਜ਼ ਭੱਜ ਜਾਂਦੀਆਂ, ਬਹੁਤ ਤੇਜ਼ ਭੱਜ ਜਾਂਦੀਆਂ ਨੇ। ਓਏ ਹੋਏ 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 ਹੋਏ, ਹਰੀ ਹਰੀ ਬੋਲ, ਨਿਤਾਈ ਗੌਰ ਹਰੀ ਬੋਲ। <laughs> Absolutely amazing how you created this world. ਮੈਂ ਤਾਂ ਇਹੀ ਕਹਿਣਾ, ਇੱਕ ਇੱਕ ਚੀਜ਼ ਨੂੰ ਇੰਨੇ ਸੋਹਣੇ ਤਰੀਕੇ ਨਾਲ ਬਣਾਉਣਾ, ਇੰਨੇ ਪਿਆਰੇ ਢੰਗ ਨਾਲ ਕਲਾਕਾਰੀ ਕਰਨੀ। ਆਪਾਂ ਇੱਕ ਡਰਾਇੰਗ ਬਣਾਉਂਦੇ ਹਾਂ ਜੀ, ਡਰਾਇੰਗ ਦੇ ਵਿੱਚ ਕਿੰਨੇ ਕਲਰ ਭਰਦੇ ਆ ਨਾ ਤੇ ਕਿੰਨੀ ਮਿਹਨਤ ਲੱਗਦੀ ਹੈ ਇੱਕ ਛੋਟੀ ਜਿਹੀ ਡਰਾਇੰਗ ਦੇ ਵਿੱਚ ਕਲਰ ਭਰਨ ਨੂੰ, ਅਲੱਗ-ਅਲੱਗ ਤਰ੍ਹਾਂ ਨਾਲ ਸ਼ੇਡ ਕਰਨ ਨੂੰ, ਅਲੱਗ-ਅਲੱਗ ਤਰੀਕਿਆਂ ਨਾਲ ਆਪਣੇ ਆਪ ਨੂੰ ਪਸੰਦ ਜਦ ਤੱਕ ਤਸੱਲੀ ਨਹੀਂ ਹੁੰਦੀ, ਆਪਾਂ ਪੰਗੇ ਲੈਂਦੇ ਰਹਿੰਦੇ ਹਾਂ, ਲੈਂਗੇ ਲੈਂਦੇ ਰਹਿੰਦੇ ਹਾਂ, ਲੈਂਦੇ ਰਹਿੰਦੇ ਹਾਂ ਜੀ। ਇੱਕ ਉਹ ਪਰਮਾਤਮਾ ਦੀ ਤਾਰੀਫ ਜ਼ਰੂਰ ਕਰਨੀ ਚਾਹੀਦੀ ਹੈ, ਹਰੀ ਦੀ, ਨਾਰਾਇਣ ਦੀ, ਜਿਹਦੀ ਮਰਜ਼ੀ ਕਰ ਦਿਓ। ਅੱਲਾਹ ਨੂੰ ਮੰਨਦੇ ਹੋ ਅੱਲਾਹ ਦੀ ਕਰ ਦਿਓ, ਨਾਰਾਇਣ ਨੂੰ ਮੰਨਦੇ ਹੋ ਨਾਰਾਇਣ ਦੀ ਕਰ ਦਿਓ, ਅਕਾਲ ਪੁਰਖ ਨੂੰ ਮੰਨਦੇ ਹੋ ਅਕਾਲ ਪੁਰਖ ਦੀ ਕਰ ਦਿਓ, ਯਸ਼ੂ ਨੂੰ ਮੰਨਦੇ ਹੋ, ਜਿਹਨੂੰ ਮੰਨਦੇ ਹੋ ਕਰ ਦਿਓ ਜੀ। ਆਪਣੇ 'ਚ ਬੜਾ ਸੋਹਣਾ ਕਹਿੰਦੇ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਜੀ। ਤੇ ਆਹ ਦੇਖ ਸਕਦੇ ਹੋ ਜੀ, ਸਹੀ ਗੱਲ ਹੈ ਜੀ, ਤੇਰਾ ਅੰਤ ਨਾ ਜਾਏ ਲਖਿਆ। ਬਹੁਤ ਹੀ ਵਧੀਆ ਲੱਗ ਰਿਹਾ ਹੈ ਇਸ ਬਣਾਈ ਹੋਈ ਕੁਦਰਤ ਨੂੰ ਦੇਖਦੇ ਹੋਏ ਤੇ totally worth it. Approximately two kilometres of trek ਜਿਹੜਾ ਆਪਾਂ ਥੱਲੋਂ ਦੀ ਸ਼ੁਰੂ ਕੀਤਾ ਸੀਗਾ ਤੇ ਇੱਥੇ ਤੱਕ ਆਏ ਆ। ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਵੀ ਵਧੀਆ ਲੱਗਿਆ ਹੋਵੇਗਾ। ਨਜ਼ਾਰੇ ਜਿਹੜੇ ਸਾਨੂੰ ਦੇਖਣ ਨੂੰ ਮਿਲ ਰਹੇ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਫੀਲ ਕਰ ਬੈਠੇ ਕਰ ਪਾ ਰਹੇ ਹੋਵੋਗੇ ਘਰੇ ਬੈਠੇ ਬੈਠੇ। ਤੇ ਮੈਨੂੰ ਬੜਾ ਚੰਗਾ ਲੱਗਦਾ ਜੀ ਮੈਂ ਇੱਦਾਂ ਦੀਆਂ ਇੱਦਾਂ ਇੱਦਾਂ ਦੀਆਂ ਜਗ੍ਹਾਵਾਂ ਜਿਹੜੀਆਂ ਨੇ ਤੁਹਾਨੂੰ ਪੂਰੇ ਵਰਲਡ ਦੇ ਵਿੱਚ ਹਰੇਕ ਜਗ੍ਹਾ ਘੁਮਾਵਾਂ ਤੇ ਬਸ ਮੈਨੀਫੈਸਟ ਕਰਦਾ ਆਉਣ ਵਾਲੇ ਕੁਝ ਟਾਈਮ ਦੇ ਵਿੱਚ ਜਿੰਨੀਆਂ ਵੀ ਜਗ੍ਹਾਵਾਂ ਨੇ ਇੱਦਾਂ ਦੀਆਂ ਸਾਰੀਆਂ ਦਿਖਾਵਾਂਗਾ। ਕਦੀ ਸੋਚਿਆ ਹੀ ਨਹੀਂ ਸੀਗਾ ਜੀ, ਐਂ ਸੋਚਦੇ ਸੀਗੇ ਬੰਬੇ ਵਰਗੀਆਂ ਥਾਵਾਂ ਤੇ ਜਾਵਾਂਗੇ, ਅਰਬ ਸਾਗਰ ਦੇਖਾਂਗੇ ਜਿੰਨਾ 'ਚ ਮਿੱਟੀ ਹੈ, ਗੰਦਗੀ ਹੈ। ਚਲੋ ਉਹ ਵੀ ਇੱਕ ਜਗ੍ਹਾ ਦੇਖਣ ਲਈ ਹੈ ਜੀ, ਹੈ ਤਾਂ ਉਹ ਵੀ ਇੱਕ ਪਲੇਸ ਹੈ ਬਣਾਈ ਹੋਈ ਪਰਮਾਤਮਾ ਦੀ ਹੈ, ਪਰ ਪਰਮਾਤਮਾ ਕਿੱਥੇ ਹੀ ਲੈ ਕੇ ਆ ਜਾਂਦਾ ਜੀ। ਪਰਮਾਤਮਾ ਕਹਿੰਦਾ ਆਹੀ ਦੇਖ, ਆਹੀ ਦੇਖ, ਹਰੀ ਹਰੀ ਬੋਲ, ਹਰੀ ਹਰੀ ਬੋਲ ਜੀ। ਬਹੁਤ ਜ਼ਿਆਦਾ grateful, thanks to the Lord, praise the Lord. ਉਹ ਵਗ ਗਏ ਸੀ ਜੀ ਦੂਸਰੇ ਪਾਸੇ ਤੇ ਮੈਂ ਇੱਕ ਥੋੜ੍ਹਾ ਜਿਹਾ ਟੇਢਾ ਜਿਹਾ ਪਾਸੇ ਆ ਗਿਆ। ਥੋੜ੍ਹਾ ਰਾਹ ਵੀ ਟੇਢਾ ਸੀਗਾ, ਮੈਂ ਵੀ ਟੇਢਾ ਜਿਹਾ ਹੋ ਗਿਆ। ਹੁਣ ਚੱਲਦੇ ਹਾਂ ਜੀ ਜਿੱਥੇ ਉਹ ਨੇ, ਉੱਧਰ ਨੂੰ ਜਾ ਕੇ ਥੋੜ੍ਹਾ ਜਿਹਾ ਕਿਹੜਾ ਵਿਊ ਦੇਖਦਾ, ਕਿਉਂਕਿ ਹਰ ਜਗ੍ਹਾ ਅਲੱਗ ਵਿਊ ਦੇਖਣ ਨੂੰ ਮਿਲਦਾ, ਉਹ ਦਿਖਾਉਂਦੇ ਹਾਂ। ਨੀਲਾ ਪਾਣੀ ਜਮਾਂ ਐਨ ਨੀਲਾ। ਹੁਣ ਆਇਆ ਜੀ ਟਰੈਕ ਦਾ ਅਸਲ ਮਾਇਨੇ 'ਚ ਖਤਰਨਾਕ ਪੁਆਇੰਟ। ਇੱਥੋਂ ਥੋੜ੍ਹੇ ਜਿਹੇ ਤਿਰਛੇ ਜਿਹੇ ਪੱਥਰ ਨੇ ਤੇ ਮੈਂ ਨੰਗੇ ਪੈਰੀਂ ਜਾਊਂਗਾ। ਇੱਥੋਂ ਜੀ ਮੇਰਾ ਮਾਈਕ ਬੰਦ ਹੋ ਗਿਆ, ਪਤਾ ਨਹੀਂ ਕਿਉਂ, ਬੈਟਰੀ ਖਤਮ ਹੋ ਗਈ ਸੀ ਜਾਂ ਕੀ ਹੋ ਗਿਆ ਸੀਗਾ। ਪਰ ਇਹ ਜਿਹੜਾ ਰਾਹ ਸੀਗਾ ਜੀ, ਬਹੁਤ ਹੀ ਜ਼ਿਆਦਾ ਖਤਰਨਾਕ ਰਾਹ ਸੀਗਾ। ਜਮਾਂ ਐਨ ਐਂ ਲੱਗ ਰਿਹਾ ਸੀਗਾ ਕਿ ਹਵਾ ਬਾਹਲੀ ਤੇਜ਼ ਆਈ ਤਾਂ ਖੱਬੇ ਪਾਸੇ ਕਿਤੇ ਚਲੇ ਨਾ ਜਾਏ ਜਾਈਏ। ਅਤੇ ਆਹ ਦੇਖੋ ਜੀ, ਤੁਸੀਂ ਨਜ਼ਾਰੇ ਚੈੱਕ ਕਰੋ। ਇਹ ਮੈਂ ਵੋਇਸ ਰਿਕਾਰਡਿੰਗ ਪਾ ਰਿਹਾ, ਅੱਜ ਦਾ ਵਲੋਗ ਥੋੜ੍ਹਾ ਜਿਹਾ ਲੇਟ ਵੀ ਹੋਊਗਾ ਤਾਂ ਮਾਫੀ। ਅਤੇ ਆਹ ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਜਮਾਂ ਐਨ ਨੀਲਾ ਸਮੁੰਦਰ, ਪੂਰਾ ਸਕਾਟਲੈਂਡ, ਨਿਊਜ਼ੀਲੈਂਡ ਵਰਗੇ ਵੱਡੇ ਵੱਡੇ ਜਗ੍ਹਾਵਾਂ ਨੂੰ ਫੀਲ ਕਰਦਾ ਹੋਇਆ ਦੇਖ ਸਕਦੇ ਹੋ ਜੀ। ਮਤਲਬ ਇੰਡੀਆ ਦੇ ਵਿੱਚ ਇੱਦਾਂ ਦੀਆਂ ਜਗ੍ਹਾਵਾਂ ਨੇ, ਇੰਨੀਆਂ ਸੋਹਣੀਆਂ ਸੋਹਣੀਆਂ ਥਾਵਾਂ ਨੇ। ਆਹ ਤੁਸੀਂ ਚੈੱਕ ਕਰੋ, ਇੱਥੇ ਮੈਂ ਕੈਮਰਾ ਥੋੜ੍ਹਾ ਜਿਹਾ ਸੈਲਫੀ ਟਾਈਪ ਬਣਾ ਲਿਆ ਸੀਗਾ, ਬਾਹਲੀ ਦੂਰ ਕਰ ਲਿਆ ਸੀਗਾ ਆਪਣੇ ਆਪ ਤੋਂ। ਅਤੇ ਆਹ ਥੋੜ੍ਹਾ ਪਰਨਾ ਵੀ ਮੇਰਾ ਅੱਜ ਖਰਾਬ ਸੀਗਾ, ਹਵਾ ਬਹੁਤ ਤੇਜ਼ ਚੱਲ ਰਹੀ ਸੀ, ਮੈਂ ਬੰਨ੍ਹਿਆ ਵੀ ਨਹੀਂ ਸੀਗਾ। ਥੋੜ੍ਹਾ ਜਿਹਾ ਕਿਸੇ ਚੀਜ਼ ਕਰਕੇ ਕਿੱਥੇ ਬੈਠਾ ਹੋਇਆ ਸੀਗਾ ਅਤੇ ਨੇਚਰ ਇੰਜੋਏ ਕਰ ਰਿਹਾ ਸੀ। ਦੇਖ ਸਕਦੇ ਹੋ ਜੀ, ਸੱਜੇ ਹੱਥ ਤੁਸੀਂ ਮੇਰੇ ਦੇਖ ਸਕਦੇ ਹੋ ਇੱਕ ਬੀਚ ਬਣਿਆ ਹੋਇਆ ਸੀ ਬਹੁਤ ਸੋਹਣਾ, ਅਤੇ ਚੜ੍ਹਾਈ ਚੜ੍ਹ ਕੇ ਆਪਾਂ ਇੱਕ ਕਲਿਫ 'ਤੇ ਆ ਗਏ ਸੀਗੇ। ਪੂਰਾ ਐਨ ਨੀਲਾ ਪਾਣੀ, ਜਿੱਦਾਂ ਫਿਲਮਾਂ ਦੇ ਵਿੱਚ ਹੁੰਦਾ ਅਤੇ ਅੱਜ ਅਸੀਂ ਲਾਈਵ ਦੇਖ ਰਹੇ ਹਾਂ, ਦੇਖ ਸਕਦੇ ਹੋ ਜੀ। ਖੱਬੇ ਸੱਜੇ ਦੋਨੋਂ ਪਾਸੇ ਪਾਣੀ ਪਾਣੀ ਨੀਲਾ। ਆਹ ਦੇਖੋ, ਇੱਧਰ ਗਏ ਤਾਂ ਜੀ ਕੰਮ ਖਤਮ, ਸੱਜੇ ਪਾਸੇ ਇੱਧਰ ਵੀ ਜਮਾਂ ਐਨ ਖਾਈ ਜੀ। ਆਹ ਤਕਰੀਬਨ ਢਾਈ ਤਿੰਨ ਫੁੱਟ ਦੀ ਜਗ੍ਹਾ ਹੋਣੀ ਹੈ, ਚਾਰ ਫੁੱਟ ਦੀ, ਜਿਹਦੇ 'ਤੇ ਆਪਾਂ ਚੱਲ ਰਹੇ ਸੀਗੇ ਅਤੇ ਜਾ ਰਹੇ ਸੀਗੇ। ਆ ਇੱਥੇ ਜਾ ਕੇ ਜਮਾਂ ਹੀ ਇੱਕ ਪੁਆਇੰਟ ਆਇਆ, ਬਹੁਤ ਹੀ ਜ਼ਿਆਦਾ ਸਟੀਪ ਸੀਗਾ ਉਹ, ਬਹੁਤ ਹੀ ਜ਼ਿਆਦਾ ਮਤਲਬ ਉਹ ਸੀਗਾ ਘੱਟ ਲੈਂਥ ਦਾ, ਵਿਡਥ ਬਹੁਤ ਘੱਟ ਸੀਗੀ।
ਅਤੇ ਇਹ ਰਾਹ ਆਪਾਂ ਨੂੰ ਪਾਰ ਕਰਨੇ ਪਏ ਬੜੇ ਡੇਂਜਰ ਡੇਂਜਰ ਜੇ, ਅਤੇ ਫਿਰ ਜਾ ਕੇ ਇੱਦਾਂ ਦਾ ਵਿਊ ਦੇਖਣ ਨੂੰ ਮਿਲਦਾ, three sixty view of Andaman Sea. ਕੀ ਕੀ ਦੱਸੀਏ ਜੀ। ਥੱਲੇ ਸਾਰੀ ਕੋਰਲ ਹੈ ਜੀ ਪਾਣੀ ਦੇ ਵਿੱਚ, ਜਿੱਦਾਂ ਆਪਣੀ ਜ਼ਮੀਨ 'ਤੇ ਫਲੋਰਾ ਫੋਨਾ ਹੁੰਦੀ ਹੈ, ਪਾਣੀ ਦੇ ਵਿੱਚ ਕੋਰਲ ਲਾਈਫ ਹੁੰਦੀ ਹੈ। ਜਿੱਦਾਂ ਆਪਣੀ ਧਰਤੀ 'ਤੇ ਪੇੜ ਪੌਦੇ ਹੁੰਦੇ ਨੇ, ਬੂਟੇ ਹੁੰਦੇ ਨੇ, ਬੁਸ਼ਿਸ ਹੁੰਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਉੱਦਾਂ ਹੀ ਪਾਣੀ ਦੀ ਵੀ ਇੱਕ ਲਾਈਫ ਅਲੱਗ ਹੁੰਦੀ, ਜਿਹਨੂੰ ਆਪਾਂ ਮਰੀਨ ਲਾਈਫ ਜਾਂ ਕੋਰਲ ਲਾਈਫ ਕਹਿ ਦਿੰਦੇ ਹਾਂ। ਤੁਸੀਂ ਵਿਊ ਚੈੱਕ ਕਰੋ, ਨਜ਼ਾਰੇ ਲੈਂਦਾ ਹੋਇਆ ਹਵਾ ਦੇ ਵਿੱਚ ਮੈਂ। ਇੰਨੀ ਤੇਜ਼ ਹਵਾ ਮੈਂ ਲਾਈਫ ਦੇ ਵਿੱਚ ਕਦੀ ਨਹੀਂ ਚੱਲਦੀ ਹੋਈ ਦੇਖੀ। ਅਤੇ ਬਸ ਇਹ ਲਾਈਫ ਦਾ ਕੁਛ ਐਕਸਪੀਰੀਅੰਸ ਹੀ ਹੁੰਦਾ ਜੀ, ਜਿਹੜਾ ਲਾਈਫ 'ਚ ਅਸੀਂ ਲੈ ਰਹੇ ਹਾਂ ਅਤੇ ਤੁਹਾਨੂੰ ਸਾਰਿਆਂ ਨੂੰ ਸਕਰੀਨ 'ਤੇ ਦਿਖਾ ਰਹੇ ਹਾਂ। ਆਲੇ ਦੁਆਲੇ ਪਾਣੀ ਹੀ ਪਾਣੀ। ਇਹ ਟਰੈਕ ਮੈਂ ਦੁਬਾਰਾ ਕਰਾਂਗਾ ਜੀ, ਇੱਕ ਵਾਰੀ ਮੈਂ ਪੋਰਟ ਬਲੇਅਰ ਦੁਬਾਰਾ ਵਾਪਸ ਆਵਾਂਗਾ ਅਤੇ ਕਰਾਂਗਾ ਦੁਬਾਰਾ, ਇਹਦੀ ਵਧੀਆ ਜੀ ਵੀਡੀਓ ਬਣਾਵਾਂਗੇ। ਐਤਕੀ ਤਾਂ ਥੋੜ੍ਹੀ ਜਿਹੀ ਹਾਂ ਠੀਕ ਠੀਕ ਬਣਾਈ ਹੈ। ਆਹ ਦੇਖੋ ਜੀ ਕਿਹੜੀ ਕਲਿੱਫ 'ਤੇ ਖੜ੍ਹਾ, ਇੱਥੋਂ ਦੀ ਇਹ ਪਾਸਾ ਲੈਣਾ, ਇੱਥੋਂ ਲੈ ਕੇ ਬਿਲਕੁਲ ਐਨ ਪਹਾੜ ਫੜਦੇ ਫੜਦੇ ਜਿਹੜਾ ਹੈਗਾ ਅਸੀਂ ਉੱਧਰਲੇ ਪਾਸੇ ਜਾਣਾ। ਆਹ ਦੇਖੋ ਜੀ, ਇੱਥੋਂ ਗਿਰੇ ਤਾਂ ਕੰਮ ਜਮਾਂ ਖਤਮ। ਅਤੇ ਬਾਕੀ ਹਰੀ ਕਿਰਪਾ ਹੈ, ਨਹੀਂ ਕੁਛ ਹੁੰਦਾ। ਟਰੈਕ ਕਰ ਲਿਆ ਆਪਾਂ ਆਰਾਮ ਨਾਲ ਅਤੇ ਇੱਥੋਂ ਹੀ ਆਪਾਂ ਉਸ 'ਤੇ ਚੜ੍ਹ ਗਏ ਕਲਿੱਫ 'ਤੇ। ਬਹੁਤ ਹੀ ਸੋਹਣਾ ਰਾਹ, ਬਹੁਤ ਹੀ ਪਿਆਰਾ ਰਾਹ ਜੀ, ਅਤੇ ਨਜ਼ਾਰੇ ਬਹੁਤ ਹੀ ਸੋਹਣੇ ਜੀ। ਜਮਾਂ ਇਹ ਪਰਮਾਤਮਾ ਇਹੀ ਹੈ, ਨੇਚਰ ਨੂੰ ਹੀ ਪਰਮਾਤਮਾ ਕਿਹਾ ਜਾਂਦਾ ਜੀ। ਤੁਸੀਂ ਰਾਹ ਦੇਖੋ, ਘਾਹ 'ਤੇ ਚੱਲਦਾ ਹੋਇਆ ਵਧੀਆ ਅਰਥਿੰਗ ਹੋ ਰਹੀ ਸੀ ਮੇਰੀ। ਅਤੇ ਆਹ ਦੇਖੋ ਜੀ, ਇੱਧਰ ਮੈਂ ਘਾਹ 'ਤੇ ਚੱਲੀ ਜਾਂਦਾ ਅਰਥਿੰਗ ਲਈ। ਹਵਾ ਪੂਰੀ ਐਨ ਗਾਡਰ ਚੱਲਦੀ ਪਈ ਹੈ ਅਤੇ ਨਜ਼ਾਰੇ ਪੂਰੇ ਆ ਰਹੇ ਨੇ। ਬਸ ਸਾਊਂਡ ਜਿਹੜੀ ਹੈਗੀ ਮੇਰੀ ਆਫਟਰ ਰਿਕਾਰਡਿੰਗ ਵੋਇਸ ਰਿਕਾਰਡ ਕਰ ਰਿਹਾ ਜੀ ਮੈਂ, ਅਤੇ ਇਹਦੇ ਲਈ ਮਾਫੀ। ਅੱਜ ਦਾ ਵਲੋਗ ਥੋੜ੍ਹਾ ਜਿਹਾ ਮੈਂ ਘੋਲ ਕਰ ਗਿਆ, ਇਹਦੇ ਲਈ ਬਹੁਤ ਬਹੁਤ ਮਾਫੀ ਮੰਗਦਾ। ਅਤੇ ਆਹ ਚੈੱਕ ਕਰੋ ਜੀ, ਪਾਣੀ ਦੀਆਂ ਛੱਲਾਂ ਕਿਆ ਆ ਰਹੀਆਂ ਨੇ, ਅਤੇ ਇੰਨਾ ਪਾਣੀ ਨੀਲਾ ਮੈਂ ਕਦੀ ਲਾਈਫ 'ਚ ਨਹੀਂ ਦੇਖਿਆ ਸੀਗਾ। ਸਮੁੰਦਰ ਦੇਖਣ ਦਾ ਸ਼ੌਂਕ ਤਾਂ ਬਹੁਤ ਸੀ, ਪਰ ਪਤਾ ਨਹੀਂ ਦੇਖ ਪਾਵਾਂਗੇ ਨਹੀਂ ਦੇਖ ਪਾਵਾਂਗੇ, ਕਦੀ ਸੋਚਿਆ ਨਹੀਂ ਸੀ। ਇਹ ਆਪਣਾ ਜਿਹੜਾ ਏਰੀਆ ਜੀ, ਇਹ ਆਪਣਾ ਮੁੰਡਾ ਟਰੈਕ ਦਾ ਲਾਸਟ ਪੁਆਇੰਟ ਹੈ ਜੀ, ਜਿਹਨੂੰ ਆਪਾਂ ਕਲਿਫ ਪੁਆਇੰਟ ਵੀ ਕਹਿ ਦਿੰਦੇ ਹਾਂ। ਇੱਥੇ ਮੈਂ ਬਹਿ ਕੇ ਵੀਡੀਓ ਦੀ ਐਂਡਿੰਗ ਵੀ ਕਰ ਰਿਹਾ ਅਤੇ ਇੰਜੋਏ ਵੀ ਕਰ ਰਿਹਾ। ਬੜਾ ਵਧੀਆ ਲੱਗ ਰਿਹਾ ਸੀ। ਜਿੱਥੇ ਮੈਂ ਬੈਠਾ ਹੋਇਆ ਸੀਗਾ ਬਹੁਤ ਹੀ ਜ਼ਿਆਦਾ ਰਿਸਕੀ ਪੁਆਇੰਟ ਸੀ, ਪਰ ਮੈਂ ਕਿਹਾ ਚਲੋ ਇੱਕ ਛੋਟਾ ਜਿਹਾ ਰਿਸਕ ਲੈ ਕੇ ਆਪਾਂ ਜਿਹੜਾ ਹੈਗਾ ਵੀਡੀਓ ਐਂਡ ਕਰ ਦਿੱਤੀ ਜਾਵੇ। ਪਿੱਛੇ ਪੂਰੀ ਖਾਈ ਹੈ ਅਤੇ ਉੱਥੇ ਐਂ ਲੱਗ ਰਿਹਾ ਸੀਗਾ ਬੈਠੇ ਹੋਏ ਕਿ ਬਹੁਤ ਤੇਜ਼ ਹਵਾ ਚੱਲੀ ਅਤੇ ਬਸ ਫਿਰ ਹੋ ਗਿਆ ਕੰਮ। ਬਸ ਇੰਜੋਏ ਕਰ ਰਿਹਾ ਸੀ ਮੈਂ ਬੈਠੇ ਬੈਠੇ। ਅਤੇ ਨੇਚਰ ਨੂੰ ਫੀਲ ਕਰਨਾ ਬਹੁਤ ਜ਼ਰੂਰੀ ਹੈ ਜੀ, ਸਾਡੇ ਲਈ ਬਣਿਆ ਉਹ ਫੀਲ ਕਰਨ ਵਾਸਤੇ, ਫੀਲ ਕਰਾਉਣ ਵਾਸਤੇ, ਤੁਹਾਨੂੰ ਸਕਰੀਨ ਦੇ ਉੱਤੇ ਦਿਖਾਉਣ ਵਾਸਤੇ। ਦੇਖ ਸਕਦੇ ਹੋ ਪਿੱਛੇ ਸਾਰਾ ਦਾ ਸਾਰਾ ਅੰਡਮਾਨ ਸੀ ਅਤੇ ਛੱਲਾਂ ਪਾਣੀ ਦੀਆਂ ਤੁਸੀਂ ਦੇਖ ਸਕਦੇ ਹੋ, ਹਵਾ ਦੇ ਕਾਰਨ ਜਿਹੜੀ ਹੈਗੀ ਬਣਦੀਆਂ ਪਈਆਂ ਅਤੇ ਹਵਾ ਵੀ ਬਹੁਤ ਤੇਜ਼ ਚੱਲ ਰਹੀ ਹੈ। ਬਸ ਇਸ ਵੀਡੀਓ ਨੂੰ ਫਿਰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਹੋਪ ਕਰਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ ਅਤੇ ਬੜਾ ਚੰਗਾ ਲੱਗਦਾ ਹੋਏਗਾ ਮੈਂ ਇੱਦਾਂ ਇੱਦਾਂ ਦੇ ਵਿਊ ਦਿਖਾਉਂਦਾ ਵਾਂ ਅਤੇ ਇੱਦਾਂ ਇੱਦਾਂ ਦੀਆਂ ਜਗ੍ਹਾਵਾਂ ਦਿਖਾਉਂਦਾ। ਅਤੇ ਬਸ ਇਸ ਅਨਸੀਨ ਅੰਡਮਾਨ ਸੀਰੀਜ਼ ਦੇ ਸੱਤਵੇਂ ਪਾਰਟ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਅਤੇ ਸਤਿ ਸ੍ਰੀ ਅਕਾਲ ਜੀ।
ਬਸ ਕੀ ਦੇਖਣਾ ਰਹਿ ਗਿਆ ਜੀ ਹੁਣ? Absolutely amazing, the world, the creator and the viewer ones, absolutely amazing. ਇਹ ਹੱਟ ਜੀ ਬਣੀ ਹੋਈ ਹੈ, ਟੂਰਿਸਟਾਂ ਵਾਸਤੇ ਬਣਾਈ ਹੋਈ ਹੈ। ਪੰਜ ਸੱਤ ਮਿੰਟ, ਦਸ ਮਿੰਟ ਬਹਿ ਜਾਓ ਤੇ ਰੈਸਟ ਕਰ ਲਓ, ਕਿ ਨਹੀਂ? ਰੈਸਟ ਕਰੀ ਜਾਂਦੇ ਨੇ ਸਾਰੇ। ਕੋਈ ਬੱਚਾ ਖਾਣ ਪੀਣ ਵਾਲਾ ਪਾਣੀ ਪੂਣੀ ਹੈਗਾ ਮਾੜਾ ਮੋਟਾ?
Nishu Hiker.